ਆਇਸ਼ਰ ਦੋ ਸੌ ਇਕਤਾਲੀ, ਦੋ ਹਜ਼ਾਰ ਇੱਕ ਮਾਡਲ ਆ ਤੇ ਕੀਮਤ ਹੈ ਜੀ ਇੱਕ ਲੱਖ ਤੇ ਤੀਹ ਹਜ਼ਾਰ। ਚੁਰਾਨਵੇਂ ਮਾਡਲ ਆ ਤੇ ਇੱਕ ਲੱਖ ਰੁਪਈਆ ਕੀਮਤ ਆ। ਤੇ ਅੱਗੇ ਏਸੀ, ਦੋ ਹਜ਼ਾਰ ਬਾਰਾਂ ਮਾਡਲ ਆ ਤੇ ਕੀਮਤ ਹੈ ਜੀ ਦੋ ਲੱਖ ਤੇ ਦਸ ਹਜ਼ਾਰ ਤੇ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਕੀਮਤ ਆ ਤੇ ਪੰਜਾਬ ਨੰਬਰ ਆ। ਅੱਗੇ swaraj ਅੱਠ ਸੌ ਪਚਵੰਜਾ, ਪੰਜਾਬ ਨੰਬਰ ਆ ਤੇ ਬਠਿੰਡੇ ਦਾ ਨੰਬਰ ਆ। ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਲੱਖ ਤੇ ਅਠੱਤਰ ਹਜ਼ਾਰ ਰੁਪਈਆ ਕੀਮਤ ਆ। ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਅੱਗੇ swaraj ਸੱਤ ਸੌ ਪੈਂਤੀ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਕੀਮਤ ਆ। ਤੇ ਅੱਗੇ ਆ ਏਸੀ ਚਾਰ ਸੌ ਪੰਜਾਹ, ਪੰਜਾਬ ਨੰਬਰ ਆ ਤੇ ਮਾਨਸਾ ਦਾ ਨੰਬਰ ਆ ਤੇ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਕੀਮਤ ਇਹਦੀ ਦੋ ਲੱਖ ਤੇ ਸਤਵੰਜਾ ਹਜ਼ਾਰ। ਤੇ ਅੱਗੇ ਆ ਆਇਸ਼ਰ, ਚੁਰਾਨਵੇਂ ਮਾਡਲ ਆ ਤੇ ਕੀਮਤ ਹੈਗੀ ਆ ਇਹਦੀ ਇੱਕ ਲੱਖ ਤੇ ਸੰਤਾਲੀ ਹਜ਼ਾਰ ਰੁਪਈਆ। ਤੇ ਅੱਗੇ ਆ ਫੇਰ ਆਇਸ਼ਰ, ਪਚਾਨਵੇਂ ਮਾਡਲ ਆ ਤੇ ਕੀਮਤ ਇਹਦੀ ਇੱਕ ਲੱਖ ਤੇ ਅੱਠ ਹਜ਼ਾਰ ਰੁਪਈਆ। ਤੇ ਅੱਗੇ ਆ swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਤੇ ਤਰਾਨਵੇਂ ਹਜ਼ਾਰ ਰੁਪਈਆ ਕੀਮਤ ਆ। ਤੇ ਅੱਗੇ ਆ ਮਹਿੰਦਰਾ ਦੋ ਸੌ ਪੈਂਹਠ, ਦੋ ਹਜ਼ਾਰ ਦੋ ਮਾਡਲ ਆ ਤੇ ਪੂਰਾ ਦੋ ਲੱਖ ਰੁਪਈਆ ਕੀਮਤ ਆ ਤੇ ਮਗਰਲੇ ਟਾਇਰ ਨਵੇਂ ਆ। ਤੇ ਅੱਗੇ ਆ ਸੋਨਾਲੀਕਾ ਸੱਤ ਸੌ ਤੀਹ, ਦੋ ਹਜ਼ਾਰ ਪੰਦਰਾਂ ਮਾਡਲ ਆ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਕੀਮਤ ਆ ਤੇ ਨੰਬਰ ਡੱਬਵਾਲੀ ਦਾ ਤੇ ਹਰਿਆਣੇ ਦਾ ਨੰਬਰ ਆ। ਅੱਗੇ swaraj ਅੱਠ ਸੌ ਪਚਵੰਜਾ, ਅਠਾਨਵੇਂ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਕੀਮਤ ਆ। ਤੇ ਅੱਗੇ ਆ ਫੇਰ swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕ ਮਾਡਲ ਆ ਤੇ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਏ ਦੀ ਕੀਮਤ ਆ। ਤੇ ਅੱਗੇ ਆ ਫੇਰ swaraj ਸੱਤ ਸੌ ਪੈਂਤੀ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਕੀਮਤ ਆ। ਅੱਗੇ ਆ ਫਾਰਮ ਟਰੈਕ ਸੱਠ, ਪੰਜਾਬ ਨੰਬਰ ਆ ਤੇ ਪਟਿਆਲੇ ਦਾ ਨੰਬਰ ਆ, ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਕੀਮਤ ਆ। ਤੇ ਅੱਗੇ ਆ ਸੋਨਾਲੀਕਾ, ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਪੰਜਾਬ ਨੰਬਰ ਆ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਕੀਮਤ ਆ। ਤੇ ਅੱਗੇ ਆ ਛੱਤੀ ਤੀਹ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਈਆ ਕੀਮਤ ਆ।